ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ avtarsinghkarimpuri ਜੀ, ਜਿਹੜੇ ਕਿ ਸਾਰੇ ਪੰਜਾਬ ਭਰ ਦੇ ਜਦੋਂ ਵੀ ਕੋਈ ਇਦਾਂ ਦਾ ਮਸਲਾ ਆਉਂਦਾ ਸਾਡੇ ਬਹੁਜਨ ਸਮਾਜ ਦੇ ਲੋਕਾਂ ਦਾ, ਆਮ ਲੋਕਾਂ ਦਾ ਔਰ ਖਾਸ ਕਰ ਵਰਕਰਾਂ ਦਾ, ਉਹਨਾਂ ਦੀ ਪੂਰੀ ਜਿਹੜੀ ਨਿਗਾਹ ਹੁੰਦੀ ਆ, ਤੇ ਉਦੋਂ ਤੋਂ ਹੀ ਉਹ ਲਗਾਤਾਰ ਪ੍ਰਸ਼ਾਸਨ ਨਾਲ ਗੱਲ ਕਰ ਰਹੇ। ਇਸ ਘਟਨਾ ਦੀ ਪਾਰਟੀ ਵੱਲੋਂ ਜਿਹੜੀ ਸਖਤ ਨਿੰਦਾ ਕੀਤੀ ਆ ਔਰ ਉਹਨਾਂ ਵੱਲੋਂ ਹੀ ਸਾਡੇ ਸਾਰੇ ਵਰਕਰਾਂ ਦੀ, ਮੇਰੇ ਸਮੇਤ ਗੁਰਮੇਲ ਚੁੰਮਰ ਜੀ, ਜਗਦੀਸ਼ ਸ਼ੇਰਪੁਰੀ, ਸ਼ੇਰਪੁਰੀ ਜੀ, ਲਾਲ ਚੰਦ ਔਜਲਾ ਜੀ ਜਨਰਲ ਸੈਕਟਰੀ ਸਾਹਿਬ, ਆਪਣੇ ਜਮਾਲਪੁਰੀ ਲੇਖਪਾ ਲੇਖਰਾਜ ਜਮਾਲਪੁਰੀ ਸਟੇਟ ਦੇ ਸੈਕਟਰੀ ਮੱਲ ਸਾਹਿਬ, ਸਾਰੇ ਸਾਰੇ ਆਪਣੇ ਅ, ਸਰੋਆ ਸਾਹਿਬ, ਸਾਰਿਆਂ ਦੀ ਸਾਡੇ ਪਾਰਟੀ ਵੱਲੋਂ ਡਿਊਟੀ ਲਗਾਈ ਗਈ ਸੀ ਵੀ ਤੁਸੀਂ ਜਾ ਕੇ ਗੱਲ ਕਰੋ। ਔਰ ਸਾਡੀ ਇਹ ਸ਼ਰਤ ਸੀ, ਸਾਨੂੰ ਅਜੇ ਵੀ ਬਹੁਤ ਰੋਸ ਆ ਕਿਉਂਕਿ ਇਹ ਜਿੱਦਾਂ ਦਾ ਇੱਕ ਬਹੁਤ ਭੜਕਾਊ ਮੁੱਦਾ ਆ, ਜੇ ਜਿਸ ਤਰ੍ਹਾਂ ਦਾ ਇਹਨਾਂ ਪੂਰੇ ਪੰਜਾਬ ਦੇ ਹਾਲਾਤ ਵੀ ਵਿਗੜ ਸਕਦੇ ਆ, ਪਰ ਪਾਰਟੀ ਵੱਲੋਂ ਕਿਉਂਕਿ ਸਾਰੀ ਇੱਕ ਜ਼ਿੰਮੇਵਾਰ ਧਿਰ ਆ ਔਰ ਪਾਰਟੀ ਵੱਲੋਂ ਕੋਸ਼ਿਸ਼ ਹੁੰਦੀ ਆ ਵੀ ਗੱਲਬਾਤ ਦੇ ਰਾਹੀਂ ਅਸੀਂ ਜਿਹੜੇ ਮਸਲੇ ਨਿਬੇੜੇ ਜਾਣ। ਇਸ ਕਰਕੇ ਅ, ਅਸੀਂ ਸਾਡੀ ਇਹ ਸ਼ਰਤ ਸੀਗੀ, ਸਾਨੂੰ ਪ੍ਰਸ਼ਾਸਨ ਨੇ ਕਿਹਾ ਸੀ, ਪ੍ਰਧਾਨ ਜੀ ਤੱਕ ਅਪਰੋਚ ਕੀਤੀ ਗਈ ਸੀ ਵੀ ਆਪਾਂ ਗੱਲਬਾਤ ਕਰੀਏ, ਪਰ ਸਾਡੀ ਇਹ ਸ਼ਰਤ ਸੀਗੀ ਵੀ ਪਹਿਲਾਂ ਸਾਰੇ ਸਾਡੇ ਸਾਥੀ, ਕਿਉਂਕਿ ਸਾਰੇ ਸਾਡੇ ਸਤਿਕਾਰਯੋਗ ਆਗੂ ਹੈਗੇ ਆ, ਵੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰੋ। ਤੇ ਉਹ ਸਾਰੇ ਸਾਥੀ ਅ, ਆ ਗਏ ਆ ਬਾਹਰ। ਤੁਸੀਂ ਸਾਰੇ ਬਹੁਜਨ ਸਮਾਜ ਪਾਰਟੀ ਜਿੰਨੇ ਵੀ ਯੋਧੇ ਇੱਥੇ ਇਕੱਠੇ ਹੋਏ ਆ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੇ ਹੋਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਆ ਰਹੇ ਆ। ਜਲੰਧਰ ਦੇ ਵਿੱਚ ਵੀ ਬਸਪਾ ਵਰਕਰਾਂ ਔਰ ਸੰਗਤ ਜਿਹੜੀ ਗੁਰਦਾਸ ਮਹਾਰਾਜ ਦੇ ਸਾਰੇ ਪੈਰੋਕਾਰ ਹੈਗੇ, ਉਹਨਾਂ ਵਿੱਚ ਬੜਾ ਰੋਸ ਆ ਔਰ ਬੂਟਾ ਮੰਡੀ ਦੇ ਵਿੱਚ ਵੀ ਇਕੱਠ ਕਰ ਰਹੇ ਆ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਆ, ਜਲੰਧਰ ਦੇ ਡੀਸੀ ਆ, ਐਸਐਸਪੀ ਆ, ਸਰਕਾਰ ਆ, ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਸਾਡੀ ਸਾਡੇ ਲੀਡਰਾਂ ਦੀ ਇਹ ਜ਼ਿੰਮੇ- ਮੰਨ ਲਓ ਇਹ ਹਾਂ ਵੀ ਇਹ ਸਾਡੇ ਲੀਡਰਾਂ ਦੀ ਇੱਕ, ਕਿਉਂਕਿ ਇਹ ਜਿਹੜਾ ਬੜਾ ਸੈਂਸਿਟਿਵ ਏਰੀਆ ਆ ਪੰਜਾਬ ਵੀ ਔਰ ਦੁਆਬਾ ਵੀ ਇਹਨਾਂ ਮੁੱਦਿਆਂ ਨੂੰ ਲੈ ਕੇ, ਇਸ ਕਰਕੇ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਡੀਸੀ ਜਲੰਧਰ ਹੈਗੇ ਆ, ਐਸਐਸਪੀ ਹੈਗੇ ਆ ਔਰ ਸਰਕਾਰ ਦੇ ਨੁਮਾਇੰਦੇ ਆ, ਵੀ ਤੁਸੀਂ ਅੱਗ ਨਾਲ ਖੇਲਣ ਦਾ ਕੰਮ ਨਾ ਕਰੋ। ਵੀ ਅੱਜ ਦੀ ਜਿੱਦਾਂ ਦੀ ਇਹ ਸਥਿਤੀ ਆ, ਇਹ ਸਮਝ ਲਓ ਸਾਡੇ ਪੰਜਾਬ ਦੇ ਪ੍ਰਧਾਨ ਆ, ਉਹਨਾਂ ਨੇ ਕੰਟਰੋਲ ਕੀਤੀ ਆ। ਇਸ ਕਰਕੇ ਤੁਸੀਂ ਅੱਗ ਨਾਲ ਖੇਲਣਾ ਨਾ ਕਰੋ, ਇਹ ਇਦਾਂ ਦੇ ਹਾਲਾਤ ਤੁਹਾਡੇ ਕੋਲ ਕੰਟਰੋਲ ਨਹੀਂ ਹੋਣੇ। ਇਸ ਕਰਕੇ ਸਾਨੂੰ ਅਜੇ ਵੀ ਬੜਾ ਰੋਸ ਆ, ਪਰ ਜੋ ਪਾਰਟੀ ਵੱਲੋਂ ਜਿਸ ਤਰ੍ਹਾਂ ਦਾ ਹੁਕਮ ਸਾਨੂੰ ਲਗਾਇਆ ਜਾਂਦਾ ਆ ਵੀ ਉਹ ਆਪਾਂ ਜਿਹੜਾ ਵੀ ਮੁੱਦਾ ਆ ਉਹਦੇ ਨਾਲ ਗੱਲਬਾਤ ਕਰਾਂਗੇ, ਤੇ ਜੋ ਵੀ ਜਿਸ ਤਰ੍ਹਾਂ ਜੋ ਸਾਥੀਆਂ ਦੀ ਰਾਏ ਆ ਪ੍ਰਧਾਨ ਜੀ ਦੀ ਸਲਾਹ ਦੇ ਨਾਲ ਫਿਰ ਆਪਾਂ ਜਿਹੜਾ ਅਗਲਾ ਪ੍ਰੋਗਰਾਮ ਆਪਾਂ ਦਵਾਂਗੇ। ਤੇ ਇਸ ਕਰਕੇ ਠੀਕ ਹੈ ਜੀ ਸਾਥੀਓ, ਤੇ ਆਪਾਂ ਜਿੰਨੇ ਵੀ ਜਿਹੜੇ ਸਾਥੀ ਆ ਰਹੇ ਆ ਉਹਨਾਂ ਨੂੰ ਸਾਰਿਆਂ ਨੂੰ ਕਾਲ ਕਰੀਏ, ਆਪਣੀ ਗੱਲਬਾਤ ਜਿਹੜੇ ਵੀ ਪ੍ਰਧਾਨ ਜੀ ਵੀ ਜਿਹੜਾ ਆਪਣੇ ਨੇੜੇ ਤੇੜੇ ਹੀ ਹੈਗੇ ਆ, ਤੇ ਇਸ ਕਰਕੇ ਜਿਹੜੇ ਵੀ ਆਪਣੇ ਸਾਥੀ ਹੈਗੇ, ਜਿਹੜਾ ਆਪਣਾ ਮੁੱਦਾ ਆ, ਮੈਂ ਇੱਕ ਵਾਰ ਜ਼ਰੂਰ ਸਾਥੀ ਆਪਣੇ ਨੂੰ ਇੱਕ ਨੂੰ ਬੇਨਤੀ ਕਰੂੰਗਾ ਵੀ ਜਿਹੜਾ ਅੱਜ ਦਾ ਮੁੱਦਾ ਆ ਉਹ ਜ਼ਰੂਰ ਸਾਰੇ ਸਾਥੀਆਂ ਦੀ ਜਾਣਕਾਰੀ ਵਿੱਚ ਲਿਆਉਣ। ਤੇ ਫਿਰ
ਜਿਹਨੂੰ ਪੂਰੀ ਜਾਣਕਾਰੀ
ਪੂਰੀ ਜਾਣਕਾਰੀ ਆ ਜੀ।
ਬਿੱਟੂ ਜੀ, ਖੁਸ਼ੀ ਰਾਮ ਜੀ, ਤੁਸੀਂ ਹਾਂਜੀ
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਹਾਂ, ਇੱਕ ਸਾਥੀ ਜਿਹੜਾ ਜਿੰਨੇ ਸਾਥੀ ਆਏ ਆ ਉਹ ਅੱਜ ਦਾ ਜਿਹੜਾ ਮੁੱਦਾ ਦੱਸਣ, ਤਾਂ ਫਿਰ ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਾਂਗੇ।
ਲੰਮੇ ਸਮੇਂ ਤੋਂ ਜਿਹੜਾ ਧੁਲੇਤੇ ਗੁਰੂ ਘਰ ਦਾ ਮਸਲਾ ਚੱਲ ਰਿਹਾ ਸੀ, ਇਹ ਚੌਥੇ ਮਹੀਨੇ ਦੇ ਵਿੱਚ ਵੀ ਜਦੋਂ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਉੱਥੇ ਗੇਟ ਲਾਉਣ ਦੀ ਕੋਸ਼ਿਸ਼ ਕੀਤੀ, ਗੇਟ ਲਾ ਰਹੇ ਸੀ, ਤਾਂ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੀ ਗਿਆ ਔਰ ਬੀਡੀਓ ਸਾਹਿਬ ਵੀ ਗਈ। ਉਦੋਂ ਵੀ ਮਾਹੌਲ ਜਿਹੜਾ ਪੂਰਾ ਤਣਾਅਪੂਰਨ ਬਣਿਆ। ਔਰ ਉਸ ਤੋਂ ਬਾਅਦ ਮੈਂ ਵੀ ਉੱਥੇ ਪਹੁੰਚਿਆ, ਮਾਨਯੋਗ ਬਿੱਟੂ ਜੀ, ਰਾਜਪੁਰਾ ਜੀ, ਹੈਪੀ ਜੀ, ਸੁਸ਼ੀਲ ਬਿਰਦੀ ਜੀ, ਸਾਡੀ ਲੋਕਲ ਸਾਰੀ ਟੀਮ ਉਦੋਂ ਵੀ ਉੱਥੇ ਪਹੁੰਚੀ ਸੀ। ਔਰ ਉਸ ਤੋਂ ਬਾਅਦ ਜਦੋਂ ਬੀਐਸਪੀ ਨੇ ਇਸ 'ਚ ਦਖਲ ਦਿੱਤਾ ਤਾਂ ਬੀਡੀਓ ਨੇ ਮੈਨੂੰ ਕਾਲ ਕੀਤੀ, ਸੱਦਿਆ ਦਫ਼ਤਰ, ਔਰ ਸੱਦਣ ਤੋਂ ਬਾਅਦ ਕਿਹਾ ਵੀ ਪ੍ਰਧਾਨ ਜੀ, ਇਹ ਮਸਲਾ ਕਿੱਦਾਂ ਹੱਲ ਹੋ ਸਕਦਾ? ਅਸੀਂ ਕਿਹਾ ਵੀ ਉੱਥੇ ਸਾਡਾ ਗੁਰੂ ਘਰ ਬਣਿਆ, ਉਹਦੇ ਨਾਲ ਡਿਮਾਂਡ ਆ ਇਲਾਕੇ ਦੀ ਬਈ ਉੱਥੇ ਕਮਿਊਨਿਟੀ ਹਾਲ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣਾਇਆ ਜਾਵੇ। ਤਾਂ ਬੀਡੀਓ ਸਾਹਿਬ ਨੇ ਕਿਹਾ ਵੀ ਇਹ ਤਾਂ ਅਸੀਂ ਵੀ ਚਾਹੁੰਦੇ ਆ ਵੀ ਪੰਚਾਇਤ ਉੱਥੇ ਕਮਿਊਨਿਟੀ ਹਾਲ ਬਣਾਵੇ। ਅਸੀਂ ਕਿਹਾ ਫਿਰ ਮਸਲਾ ਹੱਲ ਆ, ਤੁਸੀਂ ਇਹਦਾ ਮਤਾ ਪਾ ਕੇ ਸਾਨੂੰ ਬਕਾਇਦਾ ਦੇ ਦਿਓ। ਮੇਰੀ ਹਾਜ਼ਰੀ ਦੇ ਵਿੱਚ ਬੀਡੀਓ ਸਾਹਿਬ ਨੇ ਸੈਕਟਰੀ ਨੂੰ ਸੱਦਿਆ, ਮਤਾ ਲਿਖਾਇਆ। ਦਸ ਚਾਰ ਦੋ ਹਜ਼ਾਰ ਪੱਚੀ ਨੂੰ ਉੱਥੇ ਮਤਾ ਲਿਖਿਆ ਗਿਆ, ਉਹ 'ਚ ਖਸਰਾ ਨੰਬਰ ਹੀ ਪਾਇਆ ਗਿਆ ਇਹ ਪਲੇ ਉੱਤੇ ਲਿਖਿਆ ਮਤੇ ਤੇ, ਮਤੇ ਦੀ ਕਾਪੀ ਵੀ ਜਿਹੜੀ ਉਹ ਮੇਰੇ ਕੋਲ ਆ, ਉੱਥੇ ਲਿਖਿਆ ਵੀ ਇਹ ਜਿਹੜੀ ਪਲੇ ਗਰਾਊਂਡ ਦੀ ਜ਼ਮੀਨ ਆ, ਇਹਦੇ ਉੱਤੇ ਜਿਹੜਾ ਜਿਹੜਾ ਪੰਚਾਇਤ ਦੀ ਸਹਿਮਤੀ ਨਾਲ ਉੱਥੇ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਕਮਿਊਨਿਟੀ ਹਾਲ ਬਣਾਉਣਾ। ਉੱਤੇ ਖਸਰਾ ਨੰਬਰ ਵੀ ਲਿਖਿਆ ਮਤੇ ਤੇ, ਔਰ ਲਿਖਿਆ ਗੁਰੂ ਘਰ ਦੇ ਨਾਲ ਜਿੱਥੇ ਪਲੇ ਗਰਾਊਂਡ ਬਣਨੀ ਸੀ ਉੱਥੇ ਹੁਣ ਕਮਿਊਨਿਟੀ ਹਾਲ ਪੰਚਾਇਤ ਬਣਾਊਗੀ। ਪਰ ਅੱਜ ਅਚਾਨਕ ਪਿੰਡੋਂ ਕੁਝ ਸਾਥੀਆਂ ਦੇ ਫੋਨ ਆਏ ਕਿ ਭਾਰੀ ਪੁਲਿਸ ਫੋਰਸ ਦੇ ਨਾਲ ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬ ਲਗਭਗ ਸਵੇਰੇ ਦਸ ਵਜੇ ਹੀ ਜਦੋਂ ਪਿੰਡ ਦੀ ਸੰਗਤ ਰਾਜਾ ਸਾਹਿਬ ਮਜਾਰੇ ਮੇਲਾ ਹੋਣ ਕਰਕੇ ਉੱਥੇ ਗਈ ਸੀ, ਤਾਂ ਕੁਝ ਸਾਥੀ ਸਾਡੇ ਥੋੜੇ ਸੀ ਉੱਥੇ, ਉਹਨਾਂ ਨੇ ਸਾਨੂੰ ਫੋਨ ਕੀਤਾ, ਰਾਜਪੁਰਾ ਜੀ ਨੂੰ ਕੀਤਾ, ਬਿੱਟੂ ਜੀ ਨੂੰ, ਮੈਨੂੰ। ਤਾਂ ਅਸੀਂ ਤੁਰੰਤ ਜਿਹੜਾ ਉੱਥੇ ਪਹੁੰਚਣਾ ਸ਼ੁਰੂ ਕੀਤਾ। ਆਉਂਦਿਆਂ ਜਾਂਦਿਆਂ ਨੂੰ ਸਾਡੇ ਢਾਹ ਢੇਰੀ ਕਰਤੀਆਂ ਸਾਰੀਆਂ ਚਾਰ ਦੀਵਾਰਾਂ, ਔਰ ਉੱਥੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਫਲੈਕਸ ਬੋਰਡ ਵੀ ਲੱਗਾ ਸੀ, ਗੁਰੂ ਰਵਿਦਾਸ ਕਮਿਊਨਿਟੀ ਹਾਲ ਉਸਾਰੀ ਅਧੀਨ। ਉਹ ਵੀ ਜਿਹੜਾ ਬੀਡੀਓ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ ਜਾਂ ਪੁਲਿਸ ਨੇ ਪਤਾ ਨਹੀਂ ਕਿੱਧਰ ਖੁਰਦ-ਬੁਰਦ ਕੀਤਾ, ਜਿੰਨਾ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵਿੱਚ ਭਾਰੀ ਰੋਸ ਆ, ਮਨ ਨੂੰ ਠੇਸ ਪਹੁੰਚੀ ਆ। ਔਰ ਉਸ ਦੇ ਨਾਲ ਹੀ ਜਦੋਂ ਅਸੀਂ ਕਿਹਾ ਵੀ ਸਾਨੂੰ ਜਾਣ ਦਿਓ, ਸਾਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ। ਫਿਰ ਅਸੀਂ ਕਿਹਾ ਵੀ ਜਿਹੜੇ ਢਾਹ ਰਹੇ ਉਹ ਵੀ ਤਾਂ ਉੱਥੇ ਖੜੇ ਆ, ਪੰਚਾਇਤ ਸਾਰੀ ਤੁਹਾਡੀ ਉੱਥੇ ਖੜੀ ਆ। ਤਾਂ ਜਦੋਂ ਇਹ ਗੱਲ ਚੱਲੀ ਕਿ ਸਾਨੂੰ ਫਿਰ ਅਸੀਂ ਉੱਥੇ ਨਹੀਂ ਜਾਂਦੇ, ਨਾਲ ਸਾਡਾ ਗੁਰੂ ਘਰ ਉੱਥੇ ਜਾਣ ਦਿਓ, ਮਾਨਯੋਗ ਸਿਕੰਦਰ ਸਿੰਘ ਐਸਐਚਓ ਗੁਰਾਇਆ ਔਰ ਬਾਕੀ ਇਹਨਾਂ ਦੀ ਸਾਰੀ ਟੀਮ, ਉਹ ਕਹਿੰਦੇ ਜੀ ਅਸੀਂ ਇੱਕ ਵੀ ਵਿਅਕਤੀ ਨੂੰ ਉੱਥੇ ਨਹੀਂ ਜਾਣ ਦਿਆਂਗੇ। ਅਸੀਂ ਕਿਹਾ ਜੇ ਤੁਸੀਂ ਡੀਸੀ ਸਾਹਿਬ ਦੇ ਆਰਡਰ ਆ ਗੁਰੂ ਘਰ ਢਾਉਣ ਦੇ ਤਾਂ ਤੁਸੀਂ ਢਾਤਾ, ਕਮਿਊਨਿਟੀ ਹਾਲ ਦੀਆਂ ਕੰਧਾਂ ਢਾਤੀਆਂ। ਜੇ ਡੀਸੀ ਸਾਹਿਬ ਨੇ ਇਹ ਵੀ ਹੁਕਮ ਦਿੱਤਾ ਵੀ ਗੁਰੂ ਘਰ ਨਹੀਂ ਜਾਣ ਦੇਣਾ ਕਿਸੇ ਨੂੰ, ਇਹਦੀ ਕੋਈ ਲਿਖਤੀ ਦਿਖਾ ਦਿਓ ਸਾਨੂੰ ਕਾਪੀ, ਜਾਂ ਤੁਸੀਂ ਲਿਖ ਕੇ ਦੇ ਦਿਓ ਵੀ ਅਸੀਂ ਤੁਹਾਨੂੰ ਗੁਰੂ ਘਰ ਨਹੀਂ ਜਾਣ ਦਿੱਤਾ। ਪਿੰਡ ਦੇ ਲੋਕਾਂ ਨੂੰ ਗੁਰੂ ਰਵਿਦਾਸ ਮੰਦਿਰ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਸਾਨੂੰ ਵੀ ਨਹੀਂ ਜਾਣ ਦਿੱਤਾ। ਜਦੋਂ ਅਸੀਂ ਕਿਹਾ ਵੀ ਅਸੀਂ ਜਾਵਾਂਗੇ ਤਾਂ ਸਿਕੰਦਰ ਸਿੰਘ ਜੀ ਔਰ ਇਹਨਾਂ ਦੀ ਪੂਰੀ ਟੀਮ, ਜਿਨ੍ਹਾਂ ਨੇ ਬੀਬੀਆਂ ਨਾਲ ਵੀ ਬਦਸਲੂਕੀ ਕੀਤੀ, ਸਾਨੂੰ ਧੂ ਧੂ ਕੇ ਜਿਹੜਾ ਉਹ ਪੁਲਿਸ ਦੀ ਗੱਡੀ ਸਿੱਟ ਕੇ ਇੱਥੇ ਲੈ ਕੇ, ਔਰ ਉਸ ਤੋਂ ਬਾਅਦ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਦੇ ਅਸੀਂ ਸਾਰਾ ਮਾਮਲਾ ਧਿਆਨ 'ਚ ਲੈ ਕੇ ਆਂਦਾ। ਉਹਨਾਂ ਨੇ ਟੀਮ ਦਾ ਗਠਨ ਕੀਤਾ, ਮਾਨਯੋਗ ਬਲਵਿੰਦਰ ਜੀ, ਗੁਰਮੇਲ ਚੁੰਬਰ ਜੀ ਔਰ ਜਗਦੀਸ਼ ਸ਼ੇਰਪੁਰੀ ਜੀ ਔਰ ਸਾਰੀ ਇਹਨਾਂ ਦੀ ਟੀਮ, ਔਜਲਾ ਸਾਹਿਬ, ਸਾਰੀ ਟੀਮ ਜਿੰਨੀ ਵੀ ਸਾਡੀ ਲੋਕਲ, ਜਮਾਲਪੁਰੀ ਸਾਹਿਬ, ਸਰੋਆ ਸਾਹਿਬ, ਮਲ ਸਾਹਿਬ, ਇਹਨਾਂ ਦੀ ਸਾਰਿਆਂ ਟੀਮ ਬਣਾ ਕੇ ਇੱਥੇ ਭੇਜੀ। ਪਰ ਜੋ ਇਹਨਾਂ ਦਾ ਹੁਕਮ ਹੈ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਬਿਨਾਂ ਸ਼ਰਤ ਪਹਿਲਾਂ ਸਾਡੇ ਬੰਦੇ ਰਿਹਾ ਕੀਤੇ ਜਾਣ। ਸਾਰਿਆਂ ਨੂੰ ਰਿਹਾ ਕਰਵਾਤਾ। ਔਰ ਅਗਲਾ ਜਿਹੜਾ ਪ੍ਰੋਗਰਾਮ ਹੈ, ਜਿੱਦਾਂ ਵੀ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਆਉਣਗੇ, ਜੋ ਪਿੰਡ ਦੇ ਉੱਥੋਂ ਦੇ ਲੋਕ ਕਹਿਣਗੇ, ਪਾਰਟੀ ਉਹਨਾਂ ਦੇ ਨਾਲ ਖੜੀ ਆ।
ਜਿੰਨੇ ਵੀ ਸਾਥੀ ਆਏ ਆ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਵੇਰ ਹਲੇ ਤਿਆਰ ਹੋ ਰਹੇ ਸੀ ਜਦੋਂ ਪਿੰਡ ਦੇ ਸਾਥੀਆਂ ਦੇ ਫੋਨ ਜਾਣੇ ਸ਼ੁਰੂ ਹੋ ਗਏ ਵੀ ਪਿੰਡ ਨੂੰ ਘੇਰਾ ਪਾ ਲਿਆ ਪੁਲਿਸ ਪ੍ਰਸ਼ਾਸਨ ਨੇ। ਪੁਲਿਸ ਤੇ ਸਾਡਾ ਸਿਰਫ ਇੰਨਾ ਰੋਸਾ ਆ, ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਨੂੰ ਇਹ ਗੱਲ ਦਾ ਪਤਾ ਸੀ ਵੀ ਇੱਥੇ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਆ ਔਰ ਕੁਛ ਧਿਰ ਚਾਹੁੰਦੀ ਆ ਵੀ ਇੱਥੇ ਜਿਹੜੀ ਇਹ ਜਗ੍ਹਾ ਆ, ਕਿਉਂਕਿ ਪਿੰਡ ਵਾਸੀਆਂ ਨੇ ਉੱਥੇ ਮੰਗ ਕੀਤੀ ਸੀ ਵੀ ਇੱਥੇ ਕਮਿਊਨਿਟੀ ਹਾਲ ਬਣ ਜਾਵੇ, ਤਾਂ ਉਹਦੇ ਮੁਤਾਬਕ ਮਤਾ ਪਾਤਾ। ਮੈਂ ਤੁਹਾਡੀ ਇੱਥੇ ਇੱਕ ਜਾਣਕਾਰੀ ਲਈ ਦੱਸਦਾ ਵੀ ਅਸੀਂ ਇੱਕ ਧਿਰ ਸੀਗੇ, ਐਸਐਚਓ ਸਾਹਿਬ ਨੇ ਸਾਡੇ ਨਾਲ ਇਹ ਗੱਲ ਕੀਤੀ ਸੀ ਵੀ ਠੀਕ ਆ, ਬਗਲ ਹੋ ਗਿਆ, ਵੀ ਹੁਣ ਤੁਸੀਂ ਕੁਛ ਨਾ ਕਰਿਓ, ਮਸਲੇ ਨੂੰ ਠੰਡਾ ਪੈ ਲੈਣ ਦਿਓ। ਅਸੀਂ ਬਗਲ ਹੋ ਗਿਆ, ਸਾਰਾ ਕੁਝ ਠੀਕ ਆ, ਸਾਨੂੰ ਮਤਾ ਪਾ ਕੇ ਦੇਤਾ। ਅਸੀਂ ਇਹਨਾਂ ਤੇ ਵਿਸ਼ਵਾਸ ਕਰ ਲਿਆ ਵੀ ਜਦ ਸਾਨੂੰ ਪੰਚਾਇਤ ਨੇ ਰਿਟਰਨ ਦੇ ਦਿੱਤਾ ਤੇ ਕੋਈ ਗੱਲ ਨਹੀਂ, ਕਮਿਊਨਿਟੀ ਹਾਲ ਸਾਲ ਅਟਕ ਕੇ ਬਣ ਜਾਊਗਾ। ਅੱਜ ਅਚਾਨਕ ਇਨੀ ਪਿੰਡ ਦੇ ਵਿੱਚ ਏਦਾਂ ਧਾਵਾ ਬੋਲਿਆ ਔਰ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਆ ਉਹਦੇ ਬਿਲਕੁਲ ਨਾਲ ਸੀ, ਕਹਿੰਦੇ ਇਹ ਗੁਰੂ ਰਵਿਦਾਸ ਦੀ, ਦੀ ਬਾਉਂਡਰੀ ਨਹੀਂ ਹੈ, ਉਹਦੇ ਵਿੱਚ ਕੋਈ ਕੰਧ ਨਹੀਂ, ਜਿਹੜੀ ਬਾਉਂਡਰੀ ਸੀਗੀ ਉਹ ਗੁਰੂ ਘਰ ਦੇ ਨਾਲ ਸੀ ਬਿਲਕੁਲ, ਜਿੱਥੇ ਕਮਿਊਨਿਟੀ ਹਾਲ ਬਣਨਾ ਸੀ। ਤਾਂ ਇਹਨਾਂ ਨੇ ਟਰੀਟ ਏਦਾਂ ਕੀਤਾ ਜਿੱਦਾਂ ਅਸੀਂ ਅੱਤਵਾਦੀ ਹੁੰਦੇ ਆ, ਕਿਸੇ ਨੂੰ ਪਿੰਡ ਦੇ ਵਿੱਚ ਐਂਟਰੀ ਨਹੀਂ ਦਿੱਤੀ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਜੋ ਡੀਸੀ ਦੇ ਆਰਡਰ ਸੀ ਤੁਸੀਂ ਉਹ ਕਰਤਾ, ਬਾਉਂਡਰੀ ਜਿਹੜੀ ਸੀ ਢਾਤੀ, ਪਰ ਅਸੀਂ ਧੁੱਪੇ ਖੜੇ ਆ, ਅਸੀਂ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਬੈਠਦਾ ਜਾਈਏ, ਦੇਖੀਏ ਤਾਂ ਸਹੀ ਵੀ ਗੁਰੂ ਘਰ ਦਾ ਕੋਈ ਹੋਰ ਤੇ ਨਹੀਂ ਨੁਕਸਾਨ ਕੀਤਾ। ਉੱਥੇ ਜਾਣ ਦੀ ਬਜਾਏ ਉੱਥੋਂ ਅੱਧਾ ਕਿਲੋਮੀਟਰ ਵੀ ਨਹੀਂ ਬਾਟ ਸੀ, ਤੇ ਸਾਨੂੰ ਇੱਥੇ ਧੱਕੇ ਨਾਲ ਡਿਟੇਨ ਕਰਕੇ ਦਸਾਂਝਾ ਚੌਂਕੀ 'ਚ ਲਿਆਂਦਾ ਗਿਆ। ਔਰ ਜਿਹੜੀ ਬਾਉਂਡਰੀ ਬਣਾਈ ਸੀ, ਸਾਡੇ ਮਤਲਬ ਸਮਾਜ ਦੀ ਮਿਹਨਤ ਦੀ ਕਮਾਈ, ਇੱਕ ਇੱਕ ਇੱਟ ਪੈਸੇ ਇਕੱਠੇ ਕਰਕੇ, ਉਹ ਵੀ ਇਹ ਜੇਸੀਬੀ ਨਾਲ ਲੱਦ ਕੇ ਬਾਹਰ ਲੈ ਗਿਆ। ਮੈਨੂੰ ਪਤਾ ਲੱਗਾ ਵੀ ਕੁਛ ਹਿੱਸਾ ਜਿਹੜਾ ਉਹ ਲੱਦ ਕੇ ਲਿਜਾ ਚੁੱਕੇ ਆ। ਸੋ ਬੇਨਤੀ ਆ ਸਾਰੇ ਸਮਾਜ ਨੂੰ, ਆਪਾਂ ਸਾਰੇ ਪੜ੍ਹੇ ਲਿਖੇ ਆ, ਹਾਂ ਆਪਾਂ ਸਾਰੇ ਪੜ੍ਹੇ ਲਿਖੇ ਆ, ਮਤਲਬ ਜਦ ਅਸੀਂ ਬਰਾਬਰ ਦੀ ਧਿਰ ਸੀ, ਕਿਸੇ ਵੀ ਵੀਡੀਓ ਨੂੰ ਇਸ ਗੱਲ ਦਾ ਪਤਾ, ਵੀਡੀਓ ਨੇ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਵੀ ਤੁਸੀਂ ਆਪਣਾ ਪੱਖ ਰੱਖੋ। ਜੇ ਪੁਲਿਸ ਪ੍ਰਸ਼ਾਸਨ ਦੇ ਕੋਲ ਕੋਈ ਇਦਾਂ ਦਾ ਡੀਸੀ ਦਾ ਆਰਡਰ ਆਇਆ ਸੀ, ਇਹੀ ਸਾਨੂੰ ਇੰਟੀਮੇਸ਼ਨ ਕਰ ਦਿੰਦੇ, ਇਹਨੀ ਸਿੱਧਾ ਢਾਉਣ ਦੀ ਗੱਲ ਕੀਤੀ। ਇਸ ਕਰਕੇ ਸਾਡੇ ਮਨਾਂ ਦੇ ਵਿੱਚ ਵੀ ਰੋਸ ਆ, ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਮਨਾਂ ਦੇ ਵਿੱਚ ਰੋਸ ਆ ਵੀ ਜੇ ਸਾਡੇ ਗੁਰੂ ਘਰ ਖੁਰਾਲਗੜ੍ਹ ਸਾਹਿਬ ਇਸ ਸਰਕਾਰ ਨੇ ਗੁਰੂ ਘਰ ਦੇ ਲਾਗੇ ਠੇਕੇ ਖਿਲਾਤੇ, ਏਦੂ ਹੋਰ ਘਟੀਆ ਕੀ ਹੋ ਸਕਦਾ? ਅੱਜ ਧੁਲੇਤੇ ਦੇ ਵਿੱਚ ਗੁਰੂ ਘਰ ਦੀ ਬਾਉਂਡਰੀ ਢਾਤੀ ਤੇ ਬਲਡੋਜ਼ਰ ਚਲਾਇਆ। ਸੋ ਮੈਂ ਸਾਰੇ ਜਿਹੜਾ ਬਹੁਜਨ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆ, ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਆਓ ਆਪਾਂ ਸਾਰੇ ਜੋ ਡਾਕਟਰ avtarsinghkarimpuri ਸਾਹਿਬ ਨੇ ਮੁਹਿੰਮ ਚਲਾਈ ਆ, ਪੰਜਾਬ ਸੰਭਾਲੋ ਮੁਹਿੰਮ, ਉਹਦੇ ਤਹਿਤ ਆਪਾਂ ਨੀਲੇ ਝੰਡੇ ਥੱਲੇ ਇਕੱਠੇ ਹੋਈਏ। ਨਹੀਂ ਜੇ ਸਾਡੇ ਗੁਰੂ ਘਰ ਢਹਿ ਸਕਦੇ ਆ, ਜਿਹੜੀਆਂ ਇਦਾਂ ਦੀਆਂ ਨਲਾਇਕ ਸਰਕਾਰਾਂ ਆ, ਇਹਨਾਂ ਦੇ ਹੱਥਾਂ ਦੇ ਵਿੱਚ ਜਦੋਂ ਆਪਾਂ ਸੱਤਾ ਦੇਵਾਂਗੇ ਹੋਰ ਵੀ ਨੁਕਸਾਨ ਕਰਨਗੇ। ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਆਪਾਂ ਚੌਂਕੀ ਦੇ ਵਿੱਚ ਇਸ ਕਰਕੇ ਇਕੱਠੇ ਹੋਏ ਆ,
ਉੱਥੇ ਥੋੜੀ ਕਹਿੰਦੇ, ਮੈਂ ਤੁਹਾਨੂੰ ਕਿਹਾ ਹੀ ਨਹੀਂ ਜਾਣੇ ਨੂੰ।
ਵੀਹ ਬਾਈ ਸਾਡੇ ਪਾਰਟੀ ਦੇ ਆਗੂ ਜਦੋਂ ਧੁਲੇਤੇ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ, ਉਹਦੀਆਂ ਬਾਉਂਡਰੀ ਢੋਣ ਦਾ ਆਰਡਰ ਆ ਗਿਆ ਤੇ ਪਿੰਡ ਦੇ ਸਰਪੰਚ ਨੂੰ ਪਹਿਲਾਂ ਤਾਂ ਇਹ ਚਾਹੀਦਾ ਸੀ ਵੀ ਜਦ ਤੇ ਮਤਾ ਪਾ ਕੇ ਦੇ ਦਿੱਤਾ, ਤੂੰ ਪਿੰਡ ਵਾਲੇ ਨਾਲ ਪਹਿਲਾਂ ਸਲਾਹ ਕਰ ਵੀ ਮੈਂ ਕਮਿਊਨਿਟੀ ਹਾਲ ਬਣਾਉਣਾ। ਉਹਨੇ ਕੋਈ ਵੀ ਇਦਾਂ ਦੀ ਪਿੰਡ ਦੇ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ, ਤਾਂ ਉਲਟਾ ਸਰਕਾਰ ਦੇ ਨਾਲ ਮਿਲ ਕੇ ਸਰਕਾਰ ਨੂੰ ਕਹਿ ਕੇ ਸਾਡੀ ਜਿਹੜੀ ਗੁਰਦੁਆਰੇ ਦੀ ਬਾਉਂਡਰੀ ਆ ਉਹਨੂੰ ਢੋਣਾ ਸ਼ੁਰੂ ਕਰ ਦਿੱਤਾ। ਤਾਂ ਜਦੋਂ ਬਾਉਂਡਰੀ ਨੂੰ ਢੋਣ ਦਾ ਆਰਡਰ ਆਇਆ ਤੇ ਪਿੰਡ ਵਾਲਿਆਂ ਨੇ ਸਾਨੂੰ ਫੋਨ ਕੀਤਾ। ਸਵੇਰੇ ਸਾਝਰੇ ਮੈਨੂੰ ਵੀ ਅੱਠ ਨੌ ਵਜੇ ਦੇ ਵਿੱਚ ਵਿੱਚ ਫੋਨ ਆਇਆ ਤੇ ਮੇਰੇ ਸਾਥੀਆਂ ਨੂੰ, ਬਿੱਟੂ ਹੁਣਾਂ ਨੂੰ ਵੀ ਫੋਨ ਆਇਆ, ਖੁਸ਼ੀ ਜੀ ਨੂੰ ਵੀ ਫੋਨ ਆਇਆ। ਅਸੀਂ ਗੱਲ ਇਹ ਪੰਜਾਬ ਦੇ ਪ੍ਰਧਾਨ ਸਰਦਾਰ avtarsinghkarimpuri ਸਾਹਿਬ ਜੀ ਦੇ ਧਿਆਨ ਦੇ ਵਿੱਚ ਲਿਆਂਦੀ। ਉਹਨਾਂ ਨੇ ਵੀ ਸਾਨੂੰ ਕਿਹਾ ਮੈਂ ਕੋਈ ਨਾ ਉੱਪਰ ਗੱਲ ਕਰਦਾ, ਤੁਸੀਂ ਉੱਥੇ ਜਾਓ। ਅਸੀਂ ਜਦੋਂ ਆ ਕੇ ਦੇਖਿਆ ਤੇ ਸਾਨੂੰ ਜਿੱਥੇ ਬਾਉਂਡਰੀ ਢਾਈ ਆ ਉੱਥੇ ਸਾਨੂੰ ਤਾਂ ਜਾਣ ਹੀ ਨਹੀਂ ਦਿੱਤਾ। ਤਿੰਨ ਚਾਰ ਸੌ ਮੁਲਾਜ਼ਮ ਜਿਹੜਾ ਆ ਉੱਥੇ ਲੱਗਾ ਹੋਇਆ, ਸਾਰੇ ਪਿੰਡ ਨੂੰ ਘੇਰਾ ਪਾਇਆ ਆ, ਕਿਸੇ ਨੂੰ ਵੀ ਉਸ ਜਗ੍ਹਾ ਤੇ ਜਾਣ ਨਾ ਸੀ ਦਿੱਤਾ ਗਿਆ। ਇਸ ਕਰਕੇ ਇਹ ਜਿਹੜੀ ਸਰਕਾਰ ਆ, ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਸਾਰੀ ਤੁਹਾਨੂੰ ਡਿਟੇਲ ਨਾਲ ਗੱਲ ਦੱਸ ਦਿੱਤੀ ਆ, ਮੈਂ ਮੋਟੀ ਮੋਟੀ ਤੁਹਾਨੂੰ ਗੱਲ ਜ਼ਰੂਰ ਦੱਸਦਾ ਆ। ਇਹ ਜਿਹੜੀ ਸਰਕਾਰ ਆ, ਅੱਜ ਅੱਜ ਲੋਕ ਵੀ ਸੇਫ ਨਹੀਂ ਰਹਿ ਗਏ ਤਾਂ ਸਾਡੇ ਗੁਰੂ ਘਰ ਵੀ ਸੇਫ ਨਹੀਂ ਰਹਿ ਗਏ। ਅੱਜ ਜੇ ਧੁਲੇਤੇ ਦਾ ਗੁਰਦੁਆਰਾ ਤਾਂ ਗੁਰਦੁਆਰੇ ਦੀ ਬਾਉਂਡਰੀ ਢਾਉਣ ਲੱਗ ਪਏ ਤਾਂ ਕੱਲ੍ਹ ਨੂੰ ਹੋਰ ਵੀ ਕਿਸੇ ਪਿੰਡ ਦੇ ਵਿੱਚ ਗੁਰੂ ਘਰ ਢਾਇਆ ਜਾ ਸਕਦਾ। ਇਸ ਕਰਕੇ ਇਦਾਂ ਦੀਆਂ ਨਿਕੰਮੀਆਂ ਸਰਕਾਰਾਂ ਸਾਨੂੰ ਬਦਲਣੀਆਂ ਪੈਣਗੀਆਂ, ਤਾਂ ਹੀ ਜਾ ਕੇ ਸਮਾਜ ਦਾ ਸਾਡੇ ਗੁਰੂ ਪੀਰ ਜਿਹੜੇ ਆ ਉਹ ਸੇਫ ਰਹਿ ਸਕਦੇ ਆ। ਇਦਾਂ ਹੀ ਸਾਡੇ ਖੁਰਾਲਗੜ੍ਹ, ਸਾਡਾ ਉੱਥੇ ਵੀ ਗੁਰੂ ਘਰ ਆ ਗੁਰੂ ਰਵਿਦਾਸ ਜੀ ਖੁਰਾਲਗੜ੍ਹ, ਉੱਥੇ ਵੀ ਸ਼ਰਾਬ ਦੇ ਠੇਕੇ ਜਿਹੜੇ ਆ ਧੜਾ ਧੜ ਖੋਲ੍ਹ ਦਿੱਤੇ ਆ, ਤਿੰਨ ਠੇਕੇ ਉੱਥੇ ਖੋਲ੍ਹੇ ਆ। ਹੋਰ ਇਹ ਪਿੰਡਾਂ ਦੇ ਵਿੱਚ ਉੱਥੇ ਲਾਗੇ ਪਿੰਡ ਦੇ ਵਿੱਚ ਵੀ ਜਿਹੜੀਆਂ ਸ਼ਰਾਬ ਦੀਆਂ ਤਿੰਨ ਚਾਰ ਤੀਹ ਪੈਂਤੀ ਤੀਹ ਪੈਂਤੀ ਬ੍ਰਾਂਚਾਂ ਉੱਥੇ ਖੋਲ੍ਹ ਦਿੱਤੀਆਂ। ਇਹ ਸਾਡੇ ਲੋਕਾਂ ਨੂੰ ਸ਼ਰਾਬੀ ਕਰਕੇ ਰੱਖਣਾ ਚਾਹੁੰਦੇ ਵੀ ਗੁਰੂ ਘਰਾਂ ਦੇ ਵਿੱਚ ਜਾਣ, ਇਹਨਾਂ ਦਾ ਆਪਸ ਵਿੱਚ ਵੀ ਕਲੇਸ਼ ਪਵੇ। ਇਸ ਕਰਕੇ ਇਦਾਂ ਦੀਆਂ ਸਰਕਾਰਾਂ ਨੂੰ ਸਾਨੂੰ ਨਕਾਰਨਾ ਚਾਹੀਦਾ। ਬਹੁਜਨ ਸਮਾਜ ਪਾਰਟੀ ਦੀ ਅਗਰ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸਰਕਾਰ ਹੁੰਦੀ ਤਾਂ ਇਦਾਂ ਵੀ ਕਦੇ ਵੀ ਗੁਰੂ ਘਰਾਂ ਦੇ ਗੁਰੂ ਘਰ ਕਦੇ ਵੀ ਢਾਏ ਨਹੀਂ ਸੀ ਜਾ ਸਕਦੇ। ਇਸ ਕਰਕੇ ਸਾਨੂੰ ਇਹਨਾਂ ਨੂੰ ਬਦਲਣਾ ਪਊਗਾ, ਤਾਂ ਹੀ ਸਾਨੂੰ ਚੰਗੇ ਇਨਸਾਫ ਮਿਲਣਗੇ, ਤਾਂ ਹੀ ਸਾਨੂੰ ਕੋਈ ਚੰਗੇ ਪ੍ਰਬੰਧ ਮਿਲਣਗੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਮੁੱਚੀ ਸਾਡੇ ਫਿਲੌਰ ਵਿਧਾਨ ਸਭਾ ਦੀ ਲੀਡਰਸ਼ਿਪ ਮੇਰੇ ਨਾਲ ਇਸ ਧਰਨਾ ਪ੍ਰਦਰਸ਼ਨ ਵਿੱਚ ਆਏ ਬਲਵਿੰਦਰ ਕੁਮਾਰ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਗਦੀਸ਼ ਸ਼ੇਰਪੁਰੀ ਜੀ। ਇਹ ਧਰਨੇ ਦੀ ਡਿਊਟੀ ਜਿਹੜੀ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ avtarsinghkarimpuri ਜੀ ਨੇ ਸਾਡੀ ਡਿਊਟੀ ਲਾਈ, ਜਿੱਥੇ ਜਿੱਥੇ ਡਿਊਟੀ ਲਾਈ ਉੱਥੇ ਸਾਨੂੰ ਜਿਹੜਾ ਪੰਜਾਂ ਸੱਤਾਂ ਦਸਾਂ ਮਿੰਟਾਂ ਵਿੱਚ ਜਿਹੜਾ ਪਹੁੰਚਣਾ ਪਿਆ। ਅੱਜ ਮੈਂ ਇਸ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦਾ, ਜਿਹੜਾ ਅੰਦਰ ਬੈਠ ਕੇ ਸਾਡੇ ਨਾਲ ਮੀਟਿੰਗ ਕਰਕੇ ਕਰਨੀ ਚਾਹੁੰਦਾ, ਅਸੀਂ ਅੰਦਰ ਬੈਠ ਕੇ ਮੀਟਿੰਗਾਂ ਕਰਨ ਵਾਲੇ ਨਹੀਂ, ਅਸੀਂ ਸੜਕ ਤੇ ਬੈਠ ਕੇ ਗੱਲ ਕਰਨ ਵਾਲੇ ਆ। ਮੈਨੂੰ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਦੱਸੇ ਵੀ ਜਿਹੜੇ ਸਾਡੇ ਫਿਲੌਰ ਦੀ ਲੀਡਰਸ਼ਿਪ ਸੀਗੀ ਉਹਨਾਂ ਤੇ ਕਿਹੜਾ ਪਰਚਾ ਸੀਗਾ, ਕਿਹੜੀ ਧਾਰਾ ਸੀਗਾ ਜਿਹਦੇ ਤਹਿਤ ਉਹਨਾਂ ਨੂੰ ਲਿਜਾ ਕੇ ਥਾਣੇ ਵਿੱਚ ਬੰਦ ਕੀਤਾ, ਜਾਂ ਸਾਡੇ ਕੋਲ ਆ ਕੇ ਪੁੱਛੇ ਜਾਂ ਅਸੀਂ ਦੱਸਦੇ ਆ। ਇਸ ਕਰਕੇ ਅਸੀਂ ਏਸੀ ਕਾਰਾਂ ਵਿੱਚ, ਏਸੀ ਕੋਠੀਆਂ ਵਿੱਚ ਨਹੀਂ ਬਹਿਣਾ ਜਾਣਦੇ। ਅਸੀਂ ਸੜਕਾਂ ਤੇ ਖੜੇ ਹੋਣੇ ਲੋਕ ਆ, ਸੜਕਾਂ ਤੇ ਖੜੇ ਹੋ ਕੇ ਲੜਾਈ ਸਮਾਜ ਦੀ ਲੜਾਂਗੇ। ਇਸ ਕਰਕੇ ਜਿੱਦਣ ਦਾ ਇੱਥੋਂ ਦਾ ਐਸਐਸਪੀ ਸਾਹਿਬ ਆਏ ਆ, ਤਕਰੀਬਨ ਪੂਰੇ ਜ਼ਿਲ੍ਹੇ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਬੜੇ ਵੱਡੇ ਪੈਮਾਨੇ ਤੇ ਜਿਹੜੇ ਤਸ਼ੱਦਦ ਹੋ ਰਹੇ ਆ। ਇਸ ਕਰਕੇ ਜਿਹੜਾ ਇੱਥੋਂ ਦਾ ਐਸਐਸਪੀ ਆ ਉਹਨੂੰ ਇਹ ਨਹੀਂ ਪਤਾ ਵੀ ਜ਼ਿਲ੍ਹਾ ਜਲੰਧਰ ਇੱਕ ਜਿਹੜਾ ਸਾਡਾ ਜ਼ਿਲ੍ਹਾ ਜਲੰਧਰ ਆ ਉਹ ਬਹੁਜਨ ਸਮਾਜ ਪਾਰਟੀ ਦੀ ਦਿਲਾਂ ਦੀ ਧੜਕਣ ਆ। ਇਹ ਪਟਿਆਲੇ ਬੈਠ ਕੇ ਨਹੀਂ ਅਸੀਂ ਜਾਂ ਹੋਰ ਕਿਸੇ ਤੇ ਬੈਠ ਕੇ ਨਹੀਂ, ਅਸੀਂ ਜੇ ਮੰਨ ਲਈ ਦੀ ਪ੍ਰਸ਼ਾਸਨ ਕੋਈ ਮਾੜੀ ਹਰਕਤ ਕਰਦੀ ਆ ਉਹਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਜਵਾਬ ਦੇਣ ਦਾ ਦੇਣਾ ਜਾਣਦੇ ਆ। ਅਗਰ ਜੇ ਇੱਥੋਂ ਦਾ ਡੀਐਸਪੀ ਸਾਹਿਬ, ਇੱਥੋਂ ਦਾ ਐਸਐਚਓ ਸਾਹਿਬ ਬਾਹਰ ਆ ਕੇ ਪੰਜਾਂ ਮਿੰਟਾਂ ਵਿੱਚ ਸਾਡੇ ਨਾਲ ਗੱਲ ਨਹੀਂ ਕਰਦਾ ਤੇ ਫਿਰ ਜੋ ਸਾਡੇ ਕੋਲ ਆਪਣਾ ਹਿਸਾਬ ਕਿਤਾਬ ਹੋਊਗਾ ਅਸੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਪੇਸ਼ ਆਵਾਂਗੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।